ਪੂਰੇ ਪੰਜਾਬ ਦੀਆਂ ਮੰਡੀਆਂ ਵਿੱਚ ਭਾਵੇਂ ਕਿ ਸਤਾਰਾਂ ਸਤੰਬਰ ਤੋਂ ਝੋਨੇ ਦੀ ਖਰੀਦ ਦਾ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਸੀਗਾ, ਪਰ ਜੇਕਰ ਗੱਲ ਕੀਤੀ ਜਾਵੇ ਕਿਤੇ ਨਾ ਕਿਤੇ ਜਿਹੜੀ ਸਮੱਸਿਆ ਜਿਹੜੀ ਹੈ ਇਸ ਝੋਨੇ ਦੇ ਸੀਜ਼ਨ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਖੜੀ ਨਜ਼ਰ ਆ ਰਹੀ ਹੈ, ਉਹ ਸਮੱਸਿਆ ਹੈਗੀ ਆ ਮੋਇਸਚਰ ਨੂੰ ਲੈ ਕੇ, ਜਿੱਥੇ ਭਾਵੇਂ ਕਿ ਮੰਡੀਆਂ ਵਿੱਚ ਝੋਨੇ ਦੀ ਫਸਲ ਜਿਹੜੀ ਕਿ ਪੂਰੀ ਜਿਹੜੀ ਆ ਰਹੀ ਸ਼ੁਰੂ ਹੋ ਚੁੱਕੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਨੂੰ ਲੈ ਕੇ, ਮੋਇਸਚਰ ਨੂੰ ਲੈ ਕੇ ਕਹਿ ਲਈਏ ਜਾਂ ਝੋਨੇ ਦੇ ਜੋ ਰੱਖ ਰਖਾਅ ਨੂੰ ਲੈ ਕੇ ਕਹਿ ਲਈਏ, ਇੱਕ ਭਾਰੀ ਸਮੱਸਿਆ ਜਿਹੜੀ ਇਸ ਦਾਣਾ ਮੰਡੀ Tanda ਦੇ ਵਿੱਚ ਬਣੀ ਹੈ। ਮੇਰੇ ਕੋਲ ਆੜਤੀਆਂ ਨਾਲ ਵੀ ਗੱਲਬਾਤ ਕੀਤੀ ਗਈ ਸੀ ਔਰ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਵਕਤ ਖੜੇ ਆ ਦਾਣਾ ਮੰਡੀ Tanda ਦੇ ਵਿੱਚ, ਜਿੱਥੇ ਕਿ ਦੇਖ ਸਕਦੇ ਹੋ ਕਿ ਝੋਨੇ ਦੀ ਫਸਲ ਜਿਹੜੀ ਕਿਸਾਨ ਤਾਂ ਮੰਡੀਆਂ ਵਿੱਚ ਲੈ ਕੇ ਆਉਂਦੇ ਹੋਏ ਨਜ਼ਰ ਆ ਰਿਹਾ, ਪਰ ਜੇਕਰ ਗੱਲ ਕੀਤੀ ਜਾਵੇ ਆੜਤੀਆਂ ਵੱਲੋਂ ਜਾਂ ਸਰਕਾਰ ਵੱਲੋਂ ਜਿਹੜੀ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਮੋਇਸਚਰ ਦਾ ਵਿਸ਼ੇਸ਼ ਖਿਆਲ ਰੱਖਿਆ ਜਾਵੇ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ ਕਿ ਅੱਜ ਜੋ ਇਹ ਸਮੱਸਿਆ ਜਿਹੜੀ ਸਭ ਤੋਂ ਵੱਡੀ ਬਣੀ ਹੈ ਔਰ ਕੀ ਕਹਿਣਾ ਚਾਹੋਗੇ? ਹੜ੍ਹਾਂ ਕਾਰਨ ਮਾਰ ਤੇ ਪਈ ਹੈ, ਪਰ ਆੜਤੀਆਂ ਨੂੰ ਕਿਸਾਨ ਵਿੱਚ ਜਿਹੜੀ ਚੱਲ ਰਹੀ ਗੱਲਬਾਤ, ਉਹ ਕੀ ਕਹਿਣਾ ਚਾਹੋਗੇ?
ਭਾਈ, ਜਿਹੜੀ ਮੋਇਸਚਰ ਆ, ਇਹ ਸਤਾਰਾਂ ਸਰਕਾਰ ਨੇ ਮੰਗੀ ਹੋਈ ਆ। ਇਹ ਸਤਾਰਾਂ ਮੋਇਸਚਰ ਜਿਹੜੀ ਆ, ਇਹ ਆਏਗੀ ਨਹੀਂ, ਕਿਉਂਕਿ ਕੁਝ ਤਰੇਲ ਪੈਂਦੀ ਹੈ, ਕੁਝ ਹੋਰ ਕਾਰਨ ਨੇ, ਉਹਦੇ ਕਰਕੇ ਜਿਹੜੀ ਮੋਇਸਚਰ ਸਤਾਰਾਂ ਨਹੀਂ ਹੈਗੀ, ਵੀਹ ਪਲੱਸ ਹੀ ਆਏਗੀ। ਤੇ ਸਰਕਾਰ ਨੂੰ ਚਾਹੀਦਾ ਹੈ ਵੀ ਆਪਣਾ ਮੋਇਸਚਰ ਜਿਹੜੀ ਆ ਸਤਾਰਾਂ ਤੋਂ ਵਧਾ ਕੇ ਵੀਹ ਪਲੱਸ ਕੀਤੀ ਜਾਵੇ, ਵੀਹ ਪਲੱਸ ਕੀਤੀ ਜਾਵੇ।
ਇਸ ਟਾਈਮ ਜੇਕਰ ਕੀ ਕਾਰਨ ਹੈਗਾ ਕਿ ਜਿਹੜੀ ਕਿੰਨੀ ਕੁ ਫਸਲ ਜਿਹੜੀ ਇਸ ਇਲਾਕੇ 'ਚ ਪਾਣੀ ਦੇ ਨਾਲ ਪ੍ਰਭਾਵਿਤ ਹੋਈ ਸੀਗੀ ਔਰ ਕਿੰਨੀ ਕੁ ਫਸਲ ਇਸ ਟਾਈਮ ਮੰਡੀ ਵਿੱਚ ਲੈ ਕੇ ਪਹੁੰਚ ਚੁੱਕੇ ਲੋਕ?
ਉਹ ਭਾਜੀ, ਜਿਹੜਾ ਹੜ੍ਹਾਂ ਦੀ ਮਾਰ ਮਾਰ ਹੈਗੀ ਆ, ਉਹ ਜਿੱਥੇ ਕਿ ਪਾਣੀ ਖੜ ਗਿਆ, ਉੱਥੇ ਝੋਨਾ ਖਤਮ ਹੋ ਗਿਆ। ਉਹਦੇ ਨਾਲ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਆ ਝੋਨੇ ਦੀ ਖਰੀਦ 'ਚ ਵੀ ਫਰਕ ਪਵੇਗਾ ਕੁਝ, ਤੇ ਕੁਝ ਉਹਦੇ ਕਰਕੇ ਜੀ ਜਿਹੜੇ ਬਚਿਆ ਝੋਨਾ ਵਾ, ਉਹਦੀ ਮੋਇਸਚਰ ਦਾ ਜਿਹੜੇ ਮਾਤਰਾ ਵਧਾ ਕੇ ਜਿਹੜੀ ਸਰਕਾਰ ਨੂੰ ਖਰੀਦ ਕਰਨੀ ਚਾਹੀਦੀ ਹੈ।
ਇਸ ਟਾਈਮ ਜਿਵੇਂ ਮੰਡੀ 'ਚ ਕਹਿੰਦੇ ਕਿ ਜਗ੍ਹਾ ਹੈ ਨਹੀਂ ਹੈਗੀ ਰੱਖ ਰਖਾਅ ਵਾਸਤੇ, ਝੋਨੇ ਦੇ ਰੱਖਣ ਵਾਸਤੇ, ਔਰ ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਸੁਕਾਉਣ ਵਾਸਤੇ ਬਹੁਤ ਜ਼ਰੂਰੀ ਹੈ, ਮੋਇਸਚਰ ਦਾ ਜਿਹੜਾ ਸੋਲਾਂ ਸਤਾਰਾਂ ਹੋਣਾ ਬਹੁਤ ਜ਼ਰੂਰੀ ਹੈ।
ਇਹਦੇ ਸਰ ਸਰਕਾਰ ਨੂੰ ਚਾਹੀਦਾ ਆਪਣੇ ਪੱਕੇ ਪ੍ਰਬੰਧ ਕਰਨੇ ਚਾਹੀਦੇ ਨੇ ਇਸ ਬਾਰੇ।
ਕੀ ਮੰਗ ਕਰਦੇ?
ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਵੀ ਜੋ ਝੋਨਾ ਵਾ ਮੋਇਸਚਰ ਦਾ ਸਤਾਰਾਂ ਤੋਂ ਵਧਾ ਕੇ ਵੀਹ ਵੀਹ ਪਲੱਸ ਇੱਕੀ ਦੇ ਲਾਗੇ ਕਰਕੇ ਤੇ ਚੁਕਾਈ ਕੀਤੀ ਜਾਵੇ।
ਸਰ, ਜਿਵੇਂ ਦੇਖਦੇ ਕਿਸਾਨ ਨੇ ਦੱਸਿਆ ਕਿ ਜਿਹੜੀ ਕਿ ਮੰਗ ਕੀਤੀ ਹੈ ਕਿ ਮੋਇਸਚਰ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਹੈ। ਹੋਰ ਵੀ ਲੋਕ ਇੱਥੇ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਵਾਰ ਮੰਡੀ ਦੇ ਵਿੱਚ ਸਮੱਸਿਆ ਜਿਹੜੀ ਮੋਇਸਚਰ ਨੂੰ ਲੈ ਕੇ ਬਣੀ। ਮੇਰੇ ਕੋਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੱਥਾਂ 'ਚ ਝੋਨਾ ਫੜੀ ਬੈਠੇ, ਕਿਸਾਨਾਂ ਦੇ ਪੁੱਤਾਂ ਵਾਂਗੂ ਪਾਲੀ ਫਸਲ, ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਇਸ ਵਕਤ ਮੰਡੀ ਦੇ ਵਿੱਚ?
ਹਾਲਾਤ ਇੱਕ ਤਾਂ ਦੇਖੋ ਜੀ, ਪਹਿਲਾਂ ਮੌਸਮ ਦੀ ਮਾਰ ਬਹੁਤ ਪਈ ਆ, ਮੌਸਮ ਨਾਲ ਕਿਸਾਨਾਂ ਨੂੰ ਬਹੁਤ ਮਾਰ ਪੈ ਗਈ ਆ। ਬਾਕੀ ਹੁਣ ਮੰਡੀਆਂ ਦੇ ਵਿੱਚ ਇਹ ਆ ਵੀ ਕਿਸਾਨ ਹਰਾ ਕਟਾ ਕੇ ਲੈ ਆਏ ਆ। ਇੱਕ ਕਾਲੇ ਦਾਣੇ ਦੀ ਬਹੁਤ ਪ੍ਰੋਬਲਮ ਆ ਰਹੀ ਆ। ਕਾਲੇ ਦਾਣੇ ਵਾਲਾ ਸੈਲਰ ਵਾਲੇ ਐਕਸੈਪਟ ਨਹੀਂ ਕਰ ਰਹੇ, ਕਿਉਂਕਿ ਉਹ ਕਹਿੰਦੇ ਸਾਡੇ ਸਪੈਸੀਫਿਕੇਸ਼ਨਾਂ ਦੇ ਬਰਾਬਰ ਨਹੀਂ ਆਏ ਉਹ। ਅਸੀਂ ਵੀ ਸਤਾਹਠ ਕਿਲੋ ਉਹ ਵੀ ਕਹਿੰਦੇ ਚੌਲ ਦੇਣੇ, ਅਸੀਂ ਕਿੱਥੋਂ ਪੂਰੇ ਕਰਨੇ ਆ? ਇਸ ਕਰਕੇ ਸਰਕਾਰ ਨੂੰ ਕੁਝ ਰਿਲੈਕਸੇਸ਼ਨ ਦੇਣੀ ਚਾਹੀਦੀ ਆ। ਇਹ ਮੰਡੀਆਂ ਦੇ ਵਿੱਚ ਸਰਕਾਰ ਨੂੰ ਹੁਣ ਆਉਣਾ ਪਊਗਾ, ਨਹੀਂ ਤਾਂ ਮੰਡੀਆਂ ਵਿੱਚ ਜਾਮ ਤੇ ਢੇਰ ਲੱਗਣਗੇ ਏਦਾਂ ਹੀ ਝੋਨੇ ਦੇ।
ਸਰ, ਜਿਸ ਤਰ੍ਹਾਂ ਹੁਣ ਝੋਨੇ ਝੋਨਾ ਤੇ ਸੁਕਾਇਆ ਜਾ ਰਿਹਾ, ਕਿ ਧੁੱਪ ਦੇ ਨਾਲ ਜਿਹੜਾ ਮੋਇਸਚਰ ਸਹੀ ਹੋ ਜਾਏਗਾ? ਕਿਉਂਕਿ ਬਰਸਾਤ ਦੇ ਲਗਾਤਾਰ ਦੱਸੀ ਜਾ ਰਹੀ ਹੈ, ਬਰਸਾਤ ਵੀ ਹੈ ਗਾਂਹ ਵਾਸਤੇ।
ਦੇਖੋ ਜੀ, ਮੰਡੀਆਂ 'ਚ ਜਗ੍ਹਾ ਇੰਨੀ ਆ ਕਿ ਅਸੀਂ ਇੱਕ ਦੋ ਕਿਸਾਨਾਂ ਦਾ ਤਾਂ ਸੁਕਾ ਸਕਦੇ ਹਾਂ, ਇੱਕ ਦੋ ਟਰਾਲੀਆਂ ਉਹਦੇ ਵਿੱਚ ਵੀ ਸੁਕਾ ਕੇ ਜਦੋਂ ਅਸੀਂ ਭੇਜਦੇ ਹਾਂ, ਜਦੋਂ ਕਾਲਾ ਦਾਣਾ ਜਾਂਦਾ ਆ ਤੇ ਸਾਡੇ ਟਰੱਕ ਵਾਪਸ ਆਉਂਦੇ ਆ। ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਆ। ਦੇਖੋ, ਸਾਨੂੰ ਛਿਆਲੀ ਰੁਪਏ ਮਿਲਣੇ ਆ, ਛਿਆਲੀਆਂ 'ਚ ਅਸੀਂ ਵਿਕੇ ਤਾਂ ਹੈ ਨਹੀਂ ਗੇ ਹੁਣ, ਤੇ ਛਿਆਲੀਆਂ ਰੁਪਈਆਂ ਪਿੱਛੇ ਅਸੀਂ ਦੋ ਸੌ ਰੁਪਈਆ ਕਿੱਥੋਂ ਦਈਏ? ਫੇਰ ਕਹਿ ਦਿੰਦੇ ਆੜ੍ਹਤੀ ਹੈ ਜੀ ਲੁੱਟਦੇ। ਅਸੀਂ ਲੁੱਟਦੇ ਕੋਈ ਨਹੀਂ, ਬਿਲਕੁਲ ਕਿਸਾਨ, ਅਸੀਂ ਖੁਦ ਕਿਸਾਨ ਆ, ਕਿਸਾਨਾਂ ਦਾ ਸਾਥ ਦਿੰਦੇ ਪਏ ਹਾਂ। ਠੀਕ।
ਹੁਣ ਤੱਕ ਕਿੰਨੀ ਕੁ ਫਸਲ ਜਿਹੜੀ ਹੈ ਇਸ ਮੰਡੀ ਦੇ ਵਿੱਚ ਆਮਦ ਜਿਹੜੀ ਆ ਚੁੱਕੀ ਹੈ?
ਮੰਡੀ 'ਚ ਹਾਲੇ ਜ਼ਿਆਦਾ ਨਹੀਂ ਆਈ ਜੀ। ਹਰੇਕ ਆੜ੍ਹਤੀਏ ਕੋਈ ਕਿਸੇ ਕੋਲ ਦੋ ਤਿੰਨ ਚਾਰ ਹਜ਼ਾਰ ਬੋਰੀ ਲਾ ਲਓ, ਜੇ ਅਸੀਂ ਬਾਈ ਆੜ੍ਹਤੀਏ ਨੇ, ਬਾਈ ਤੋਂ ਛਿਆਲੀ ਪੰਜਾਹ ਹਜ਼ਾਰ ਬੋਰੀ, ਸੱਠ ਹਜ਼ਾਰ ਬੋਰੀ ਹਾਲੇ ਪਹੁੰਚੀ ਹੋਊਗੀ ਜੀ।
ਜੀ। ਪਰ ਕੀ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੁੰਦੇ ਆ, ਕਿਉਂਕਿ ਆੜ੍ਹਤੀ ਦਾ ਨੁਕਸਾਨ ਵੀ ਹੋਵੇ, ਕਿਸਾਨ ਦਾ ਨੁਕਸਾਨ ਨਹੀਂ ਹੋਵੇ?
ਅਸੀਂ ਬਿਲਕੁਲ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਐਤਕੀ ਕਿਸਾਨਾਂ ਨੂੰ ਮੌਸਮ ਦੀ ਮਾਰ ਪਈ ਆ, ਇਹਦਾ ਕੋਈ ਸਰਕਾਰੀ ਹੱਲ ਕੱਢਿਆ ਜਾਵੇ ਪ੍ਰਸ਼ਾਸਨ ਵੱਲੋਂ। ਇਹਦੇ ਵਿੱਚ ਜਿਹੜੇ ਦਾਣੇ ਡੈਮੇਜ ਹੋ ਗਏ ਆ, ਮੀਂਹ ਕਾਰਨ ਕਾਲੇ ਹੋ ਗਏ ਆ, ਉਹਦੇ ਲਈ ਕੋਈ ਇਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਜਾਵੇ, ਜਿਹੜਾ ਸੈਲਰ ਵਾਲੇ ਦਾ ਵੀ ਚੌਲ ਪੂਰਾ ਹੋ ਸਕੇ ਤੇ ਸਾਡੀ ਵੀ ਆ ਜੋ ਆ, ਸਾਡੀ ਵੀ ਲੇਬਰ ਜਿਹੜੀ ਆ ਉਹ ਵੀ ਬਾਰ-ਬਾਰ ਸੁਕਾਉਣ ਤੇ ਕਦੀ ਇਹੀ ਕੰਮ ਕਰਨ ਤੋਂ ਉਹਨਾਂ ਨੇ ਵੀ ਹੱਥ ਖੜੇ ਕਰ ਦਿੱਤੇ ਆ।
ਆੜ੍ਹਤੀ ਕਹਿੰਦੇ ਕਿ ਮੋਰਚਰ ਦਾ ਖਿਆਲ ਰੱਖਿਆ ਜਾਵੇ, ਪਰ ਕਿਸਾਨ ਆਪਣੀ ਫਸਲ ਬਰਸਾਤ ਤੋਂ ਡਰਦਾ ਮੰਡੀਆਂ ਵਿੱਚ ਲੈ ਕੇ ਆ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਤੱਕ ਨਾ ਰਲ ਮਿਲ ਕੇ ਸਾਰਿਆਂ ਦੇ ਨਾਲ ਕੰਮ ਹੋਣਾ ਚਾਹੀਦਾ। ਆੜ੍ਹਤੀਆਂ ਦਾ ਵੀ ਸਹਿਯੋਗ ਹੋਣਾ ਚਾਹੀਦਾ, ਸੈਲਰ ਵਾਲਿਆਂ ਦਾ ਵੀ ਤੇ ਜ਼ਿਮੀਂਦਾਰਾਂ ਦਾ ਵੀ ਚਾਹੀਦਾ ਸਾਰਾ। ਇਹਦਾ ਜਿਹੜਾ ਹੁਣ ਕੁਦਰਤੀ ਆਫਤ ਹੈ, ਇਹਨੂੰ ਰਲ ਮਿਲ ਕੇ ਨਜਿੱਠਣਾ ਚਾਹੀਦਾ।
ਜਿਵੇਂ ਸਰਕਾਰ ਕਹਿੰਦੀ ਕਿ ਆਪਾਂ ਆੜ੍ਹਤੀਆਂ ਦਾ ਵੀ ਖਿਆਲ ਰੱਖਾਂਗੇ, ਕਿਸਾਨਾਂ ਦਾ ਵੀ ਖਿਆਲ ਰੱਖਾਂਗੇ, ਉਸ ਨੂੰ ਲੈ ਕੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ, ਕਿਸ ਤਰ੍ਹਾਂ ਦਾ?
ਸਰਕਾਰ ਨੂੰ ਚਾਹੀਦਾ ਸਾਰਿਆਂ ਦਾ ਹੱਲ ਕਰਨਾ ਚਾਹੀਦਾ, ਕਿਸੇ ਨੂੰ ਵੀ ਨਹੀਂ ਦੁਖੀ ਹੋਣ ਦੇਣਾ ਚਾਹੀਦਾ।
ਸਭ ਮੰਡੀ ਮੰਡੀ ਭਰੀ ਹੋਈ ਆ ਔਰ ਕੀ ਕਾਰਨ ਹੈਗਾ ਕਿ ਜਿਹੜੀ ਇਹ ਮੋਰਚੇ ਦੀ ਸਮੱਸਿਆ ਵੱਡੀ ਸਮੱਸਿਆ?
ਜ਼ਿਮੀਂਦਾਰ ਕਾਹਲੀ ਕਰ ਰਿਹਾ, ਜਦ ਕਿ ਸਰਦਾਰ ਸਰਕਾਰ ਦੀਆਂ ਹਦਾਇਤਾਂ ਆ ਕਿ ਸਤਾਰਾਂ ਮੌਚਰ ਹੀ ਮੰਡੀ 'ਚ ਆਵੇ। ਜਿੰਨਾ ਝੋਨਾ ਮੰਡੀ 'ਚ ਹੁਣ ਆਇਆ, ਉਹ ਬਾਈ, ਤੇਈ, ਚੌਵੀ, ਪੱਚੀ, ਛੱਬੀ ਤਾਂ ਮੋਰਚਾ ਤਾਂ ਵੀ ਆਇਆ ਤੇ ਲੇਬਰਾਂ ਸਾਡੀਆਂ ਵੀ ਹੜਤਾਲ ਤੇ ਚਲ ਗਈਆਂ, ਕਿਉਂਕਿ ਉਹਨਾਂ ਨੂੰ ਇੱਕ ਇੱਕ ਢੇਰੀ ਤਿੰਨ ਤਿੰਨ ਦਿਨ ਖਿਲਾਰਨੀ ਪੈਂਦੀ ਆ ਤੇ ਉਹਨਾਂ ਨੂੰ ਮਿਹਨਤ ਉਹੀ ਮਿਲਦੀ ਆ ਜੋ ਕਿ ਇੱਕ ਮਿ- ਤੈਅ ਕੀਤੀ ਹੁੰਦੀ ਆ। ਇਸ ਕਰਕੇ ਲੇਬਰਾਂ ਵੀ ਅਸਮਰੱਥ ਆ ਝੋ ਗਿੱਲਾ ਝੋਨਾ ਲਾਉਣ ਤੋਂ। ਬੇਨਤੀ ਆ ਕਿਸਾਨ ਵੀਰਾਂ ਹੱਥ ਜੋੜ ਕੇ ਕਿ ਸੁੱਕਾ ਝੋਨਾ ਮੰਡੀ 'ਚ ਲਿਆਉਣ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਬਾਕੀ ਪ੍ਰਸ਼ਾਸਨ ਜਾਂ ਪੇਮੈਂਟਾਂ ਸਰਕਾਰ ਵੱਲੋਂ ਬਾਰਦਾਨੇ ਦੀ ਕੋਈ ਕਮੀ ਨਹੀਂ ਆ। ਪ੍ਰੋਬਲਮ ਸਿਰਫ ਕਿਸਾਨਾਂ ਵੱਲੋਂ ਕਮੀ ਆ ਕਿ ਉਹ ਆਪਣਾ ਝੋਨਾ ਗਿੱਲਾ ਨਾ ਵਢਾਉਣ। ਇਹ ਬੇਨਤੀ ਆ ਤਾਂ ਕਿ ਖੱਜਲ ਖੁਆਰੀ ਮੰਡੀ 'ਚ ਕਿਸਾਨਾਂ ਨਾ ਆਵੇ।
ਮੰਡੀ 'ਚ ਇਸ ਟਾਈਮ ਕੀ ਹਾਲਾਤ ਹੈਗੇ ਆ, ਜਿਹੜੀ ਫਸਲ ਪਈ ਹੋਈ ਹੈ, ਸ਼ੈੱਡ ਥੱਲੇ ਕਹਿ ਲਈਏ ਜਾਂ
ਨਹੀਂ, ਸਭ ਠੀਕ ਆ, ਲਿਫਟਿੰਗ ਵੀ ਪੂਰੀ ਹੋ ਰਹੀ ਆ। ਗੱਲ ਸਮੱਸਿਆ ਸਿਰਫ ਗਿੱਲੇ ਝੋਨੇ ਦੀ ਆ ਜਿਹੜੀ ਆ ਰਹੀ ਆ। ਉਹ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਹੱਥ ਜੋੜ ਕੇ ਗਿੱਲਾ ਝੋਨਾ ਨਾ ਵਢਾਓ, ਤੁਹਾਡਾ ਨੁਕਸਾਨ ਆ। ਝਾੜ ਅੱਗੇ ਘੱਟ ਆ, ਬਾਕੀ ਜਿਹੜਾ ਝੋਨਾ ਗਿੱਲਾ ਵਢਾ ਕੇ ਲਿਆਉਂਗੇ, ਗਾਂਹ ਬਾਰਿਸ਼ ਆ, ਉਹ ਖਰਾਬ ਹੋਣ ਦਾ ਖਤਰਾ ਆ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਆ, ਸਬਰ ਸੰਤੋਖ ਦੇ ਨਾਲ ਆਪਣੀ ਫਸਲ ਨੂੰ ਸਾਂਭੋ, ਕਾਹਲੀ ਨਾ ਕਰੋ।
ਮੰਡੀਆਂ ਵਿੱਚ ਜਿਹੜੀ ਫਸਲ ਨੂੰ ਹੀ ਲੈ ਕੇ ਜਿਹੜੀ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਵਾ, ਜੇ ਉਹ ਇੱਕ ਮੋਰਚੇ ਦੀ ਜਿੱਥੇ ਇੱਕ ਗੱਲ ਚੱਲ ਰਹੀ ਹੈ, ਮੋਰਚੇ ਨੂੰ ਲੈ ਕੇ ਕਿਸਾਨ ਕਹਿੰਦੇ ਆ ਕਿ ਮੋਰਚੇ ਦਾ ਖਿਆਲ ਰੱਖਿਆ ਜਾਵੇ, ਪਰ ਦੂਸਰੇ ਪਾਸੇ ਆੜ੍ਹਤੀਆਂ ਵਾਸਤੇ ਜਿਹੜਾ ਕਿ ਇੱਕ ਵੱਡੀ ਪਰੇਸ਼ਾਨੀ ਦਾ ਅਹ, ਕਾਰਨ ਬਣਿਆ ਹੋਇਆ ਕਿ ਜੋ ਇਹ ਫਸਲ ਤਾਂ ਮੰਡੀਆਂ ਵਿੱਚ ਆਉਣੀ ਸ਼ੁਰੂ ਹੋ ਚੁੱਕੀ ਆ, ਪਰ ਉਸ ਮੋਰਚੇ ਨੂੰ ਲੈ ਕੇ ਜਿਹੜੀ ਇੱਕ ਕਸ਼ਮਕਸ਼ ਚੱਲਦੀ, ਭਾਵੇਂ ਕਿ ਮੰਡੀ ਦੇ ਵਿੱਚ ਬਹੁਤ ਸਾਰੇ ਵੱਡੇ ਤੇ ਅੰਬਾਰ ਜਿਹੜੇ ਲੱਗੇ ਹੋਏ ਨਜ਼ਰ ਆ ਰਹੇ, ਕਈ ਥਾਵਾਂ ਤੇ ਜਿਹੜੀ ਝੋਨੇ ਦੀ ਫਸਲ ਜਿਹੜੀ ਆ ਸੁਕਾਉਣ ਵਾਸਤੇ ਅਹ, ਰੱਖੀ ਗਈ ਆ ਕਿ ਔਰ ਲਗਾਤਾਰ ਸਰਕਾਰ ਤੇ ਇਹ ਇੱਕ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਨੂੰ ਕਿ ਆੜ੍ਹਤੀਆਂ ਦਾ ਖਿਆਲ ਰੱਖਦੇ ਹੋਏ, ਕਿਸਾਨਾਂ ਦਾ ਖਿਆਲ ਰੱਖਦੇ ਹੋਏ ਕਿਤੇ ਨਾ ਕਿਤੇ ਜਿਹੜੀ ਉਹਨਾਂ ਨੂੰ ਰਿਆਇਤ ਕੀਤੀ ਜਾਵੇ ਤਾਂ ਜੋ ਕਿ ਉਹਨਾਂ ਦੀ ਫਸਲ ਦੀ ਚੁਕਾਈ ਜਿਹੜੀ ਕਿ ਸਮੇਂ ਸਿਰ ਹੋ ਸਕੇ। ਤੁਸੀਂ ਦੇਖਦੇ ਰਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, Tanda. ਪੂਰੇ ਪੰਜਾਬ ਦੀਆਂ ਮੰਡੀਆਂ ਵਿੱਚ ਭਾਵੇਂ ਕਿ ਸਤਾਰਾਂ ਸਤੰਬਰ ਤੋਂ ਝੋਨੇ ਦੀ ਖਰੀਦ ਦਾ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਸੀਗਾ, ਪਰ ਜੇਕਰ ਗੱਲ ਕੀਤੀ ਜਾਵੇ ਕਿਤੇ ਨਾ ਕਿਤੇ ਜਿਹੜੀ ਸਮੱਸਿਆ ਜਿਹੜੀ ਹੈ ਇਸ ਝੋਨੇ ਦੇ ਸੀਜ਼ਨ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਖੜੀ ਨਜ਼ਰ ਆ ਰਹੀ ਹੈ, ਉਹ ਸਮੱਸਿਆ ਹੈਗੀ ਹੈ ਮੋਰਚੇ ਨੂੰ ਲੈ ਕੇ, ਜਿੱਥੇ ਭਾਵੇਂ ਕਿ ਮੰਡੀਆਂ ਵਿੱਚ ਝੋਨੇ ਦੀ ਫਸਲ ਜਿਹੜੀ ਕਿ ਪੂਰੀ ਜਿਹੜੀ ਆ ਰਹੀ ਸ਼ੁਰੂ ਹੋ ਚੁੱਕੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਨੂੰ ਲੈ ਕੇ, ਮੋਰਚੇ ਨੂੰ ਲੈ ਕੇ ਕਹਿ ਲਈਏ ਜਾਂ ਝੋਨੇ ਦੇ ਜੋ ਰੱਖ ਰਖਾਅ ਨੂੰ ਲੈ ਕੇ ਕਹਿ ਲਈਏ, ਇੱਕ ਭਾਰੀ ਸਮੱਸਿਆ ਜਿਹੜੀ ਇਸ ਦਾਣਾ ਮੰਡੀ Tanda ਦੇ ਵਿੱਚ ਬਣੀ ਹੈ। ਮੇਰੇ ਕੋਲ ਆੜ੍ਹਤੀਆਂ ਨਾਲ ਵੀ ਗੱਲਬਾਤ ਕੀਤੀ ਗਈ ਸੀ ਔਰ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਵਕਤ ਖੜੇ ਆ ਦਾਣਾ ਮੰਡੀ Tanda ਦੇ ਵਿੱਚ, ਜਿੱਥੇ ਕਿ ਦੇਖ ਸਕਦੇ ਹੋ ਕਿ ਝੋਨੇ ਦੀ ਫਸਲ ਜਿਹੜੀ ਕਿਸਾਨ ਤਾਂ ਮੰਡੀਆਂ ਵਿੱਚ ਲੈ ਕੇ ਆਉਂਦੇ ਹੋਏ ਨਜ਼ਰ ਆ ਰਿਹਾ, ਪਰ ਜੇਕਰ ਗੱਲ ਕੀਤੀ ਜਾਵੇ ਆੜ੍ਹਤੀਆਂ ਵੱਲੋਂ ਜਾਂ ਸਰਕਾਰ ਵੱਲੋਂ ਜਿਹੜੀ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਮੋਰਚਰ ਦਾ ਵਿਸ਼ੇਸ਼ ਖਿਆਲ ਰੱਖਿਆ ਜਾਵੇ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ ਕਿ ਅੱਜ ਜੋ ਇਹ ਸਮੱਸਿਆ ਜਿਹੜੀ ਸਭ ਤੋਂ ਵੱਡੀ ਬਣੀ ਹੈ ਔਰ ਕੀ ਕਹਿਣਾ ਚਾਹੋਗੇ? ਹੜ੍ਹਾਂ ਕਾਰਨ ਮਾਰ ਤੇ ਪਈ ਹੈ, ਪਰ ਆੜ੍ਹਤੀਆਂ ਨੂੰ ਕਿਸਾਨ ਵਿੱਚ ਜਿਹੜੀ ਚੱਲ ਰਹੀ ਗੱਲਬਾਤ ਤੋਂ ਕੀ ਕਹਿਣਾ ਚਾਹੋਗੇ?
ਭਾਈ ਜਿਹੜੀ ਮੋਇਸਚਰ ਆ, ਇਹ ਸਤਾਰਾਂ ਸਰਕਾਰ ਨੇ ਮੰਗੀ ਹੋਈ ਆ, ਇਹ ਸਤਾਰਾਂ ਮੋਇਸਚਰ ਜਿਹੜੀ ਆ ਇਹ ਆਏਗੀ ਨਹੀਂ, ਕਿਉਂਕਿ ਕੁਝ ਤਰੇਲ ਪੈਂਦੀ ਹੈ, ਕੁਝ ਹੋਰ ਕਾਰਨ ਨੇ, ਉਹਦੇ ਕਰਕੇ ਜਿਹੜੀ ਮੋਇਸਚਰ ਸਤਾਰਾਂ ਨਹੀਂ ਹੈਗੀ, ਵੀਹ ਪਲੱਸ ਹੀ ਆਏਗੀ। ਤੇ ਸਰਕਾਰ ਨੂੰ ਚਾਹੀਦਾ ਹੈ ਵੀ ਆਪਣਾ ਮੋਇਸਚਰ ਜਿਹੜੀ ਆ ਸਤਾਰਾਂ ਤੋਂ ਵਧਾ ਕੇ ਵੀਹ ਪਲੱਸ ਕੀਤੀ ਜਾਵੇ, ਵੀਹ ਪਲੱਸ ਕੀਤੀ ਜਾਵੇ।
ਪਰ ਇਸ ਟਾਈਮ ਜੇਕਰ ਕੀ ਕਾਰਨ ਹੈਗਾ ਕਿ ਜਿਹੜੀ ਕਿੰਨੀ ਕੁ ਫਸਲ ਜਿਹੜੀ ਇਸ ਇਲਾਕੇ 'ਚ ਪਾਣੀ ਦੇ ਨਾਲ ਪ੍ਰਭਾਵਿਤ ਹੋਈ ਸੀਗੀ ਔਰ ਕਿੰਨੀ ਕੁ ਫਸਲ ਇਸ ਟਾਈਮ ਮੰਡੀ ਦੇ ਵਿੱਚ ਲੈ ਕੇ ਪਹੁੰਚ ਚੁੱਕੇ ਲੋਕ?
ਉਹ ਭਾਜੀ ਜਿਹੜਾ ਹੜ੍ਹਾਂ ਦੀ ਮਾਰ ਮਾਰ ਹੈਗੀ ਆ, ਉਹ ਜਿੱਥੇ ਕਿ ਪਾਣੀ ਖੜ ਗਿਆ ਉੱਥੇ ਝੋਨਾ ਖਤਮ ਹੋ ਗਿਆ। ਉਹਦੇ ਨਾਲ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਆ ਝੋਨੇ ਦੀ ਖਰੀਦ 'ਚ ਵੀ ਫਰਕ ਪਵੇਗਾ ਕੁਝ, ਤੇ ਕੁਝ ਉਹਦੇ ਕਰਕੇ ਜੀ ਜਿਹੜੇ ਬਚਿਆ ਝੋਨਾ ਵਾ, ਉਹਦੀ ਮੋਚਰਤਾ ਜਿਹੜੇ ਮਾਤਰਾ ਵਧਾ ਕੇ ਜਿਹੜੀ ਸਰਕਾਰ ਨੂੰ ਖਰੀਦ ਕਰਨੀ ਚਾਹੀਦੀ ਹੈ।
ਇਸ ਟਾਈਮ ਜਿਵੇਂ ਮੰਡੀ 'ਚ ਕਹਿੰਦੇ ਕਿ ਜਗ੍ਹਾ ਹੈ ਨਹੀਂ ਹੈਗੀ ਰੱਖ ਰਖਾਅ ਵਾਸਤੇ, ਝੋਨੇ ਦੇ ਰੱਖਣ ਵਾਸਤੇ, ਔਰ ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਸੁਕਾਉਣ ਵਾਸਤੇ ਬਹੁਤ ਜ਼ਰੂਰੀ ਹੈ, ਮੋਰਚੇ ਦਾ ਜਿਹੜਾ ਸੋਲਾਂ ਸਤਾਰਾਂ ਹੋਣਾ ਬਹੁਤ ਜ਼ਰੂਰੀ ਹੈ।
ਇਹਦੇ ਸਰ ਸਰਕਾਰ ਨੂੰ ਚਾਹੀਦਾ ਆਪਣੇ ਪੱਕੇ ਪ੍ਰਬੰਧ ਕਰਨੇ ਚਾਹੀਦੇ ਨੇ ਇਸ ਬਾਰੇ।
ਕੀ ਮੰਗ ਕਰਦੇ?
ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਵੀ ਜੋ ਝੋਨਾ ਵਾ ਮੋਚਰ ਦਾ ਸਤਾਰਾਂ ਤੋਂ ਵਧਾ ਕੇ ਵੀਹ ਵੀਹ ਪਲੱਸ ਇੱਕੀ ਦੇ ਲਾਗੇ ਕਰਕੇ ਤੇ ਚੁਕਾਈ ਕੀਤੀ ਜਾਵੇ।
ਸਰ, ਜਿਵੇਂ ਦੇਖਦੇ ਕਿਸਾਨ ਨੇ ਦੱਸਿਆ ਕਿ ਜਿਹੜੀ ਕਿ ਮੰਗ ਕੀਤੀ ਹੈ ਕਿ ਮੋਰਚਾ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਹੈ, ਹੋਰ ਵੀ ਲੋਕ ਇੱਥੇ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਵਾਰ ਮੰਡੀ ਦੇ ਵਿੱਚ ਸਮੱਸਿਆ ਜਿਹੜੀ ਮੋਰਚੇ ਨੂੰ ਲੈ ਕੇ ਬਣੀ। ਮੇਰੇ ਕੋਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੱਥਾਂ 'ਚ ਝੋਨਾ ਫੜੀ ਬੈਠੇ, ਕਿਸਾਨਾਂ ਦੇ ਪੁੱਤਾਂ ਵਾਂਗੂ ਪਾਲੀ ਫਸਲ, ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਇਸ ਵਕਤ ਮੰਡੀ ਦੇ ਵਿੱਚ?
ਹਾਲਾਤ ਇੱਕ ਤਾਂ ਦੇਖੋ ਜੀ, ਪਹਿਲਾਂ ਮੌਸਮ ਦੀ ਮਾਰ ਬਹੁਤ ਪਈ ਆ, ਮੌਸਮ ਨਾਲ ਕਿਸਾਨਾਂ ਨੂੰ ਬਹੁਤ ਮਾਰ ਪੈ ਗਈ ਆ। ਬਾਕੀ ਹੁਣ ਮੰਡੀਆਂ ਦੇ ਵਿੱਚ ਇਹ ਆ ਵੀ ਕਿਸਾਨ ਹਰਾ ਕਟਾ ਕੇ ਲੈ ਆਏ ਆ। ਇੱਕ ਕਾਲੇ ਦਾਣੇ ਦੀ ਬਹੁਤ ਪ੍ਰੋਬਲਮ ਆ ਰਹੀ ਆ। ਕਾਲੇ ਦਾਣੇ ਵਾਲਾ ਸੈਲਰ ਵਾਲੇ ਐਕਸੈਪਟ ਨਹੀਂ ਕਰ ਰਹੇ, ਕਿਉਂਕਿ ਉਹ ਕਹਿੰਦੇ ਸਾਡੇ ਸਪੈਸੀਫਿਕੇਸ਼ਨਾਂ ਦੇ ਬਰਾਬਰ ਨਹੀਂ ਆਏ ਉਹ। ਅਸੀਂ ਵੀ ਸਤਾਹਠ ਕਿਲੋ ਉਹ ਵੀ ਕਹਿੰਦੇ ਚੌਲ ਦੇਣੇ, ਅਸੀਂ ਕਿੱਥੋਂ ਪੂਰੇ ਕਰਨੇ ਆ? ਇਸ ਕਰਕੇ ਸਰਕਾਰ ਨੂੰ ਕੋਈ ਰਿਲੈਕਸੇਸ਼ਨ ਦੇਣੀ ਚਾਹੀਦੀ ਆ। ਇਹ ਮੰਡੀਆਂ ਦੇ ਵਿੱਚ ਸਰਕਾਰ ਨੂੰ ਹੁਣ ਆਉਣਾ ਪਊਗਾ, ਨਹੀਂ ਤਾਂ ਮੰਡੀਆਂ ਵਿੱਚ ਜਾਮ ਤੇ ਢੇਰ ਲੱਗਣਗੇ ਏਦਾਂ ਹੀ ਝੋਨੇ ਦੇ।
ਸਰ, ਜਿਸ ਤਰ੍ਹਾਂ ਹੁਣ ਝੋਨੇ ਝੋਨਾ ਤੇ ਸੁਕਾਇਆ ਜਾ ਰਿਹਾ, ਕਿ ਧੁੱਪ ਦੇ ਨਾਲ ਜਿਹੜਾ ਮੋਰਚਰ ਸਹੀ ਹੋ ਜਾਏਗਾ? ਕਿਉਂਕਿ ਬਰਸਾਤ ਦੇ ਲਗਾਤਾਰ ਦੱਸੀ ਜਾ ਰਹੀ ਹੈ, ਬਰਸਾਤ ਵੀ ਹੈ ਗਾਂਹ ਵਾਸਤੇ।
ਦੇਖੋ ਜੀ, ਮੰਡੀਆਂ 'ਚ ਜਗ੍ਹਾ ਇੰਨੀ ਆ ਕਿ ਅਸੀਂ ਇੱਕ ਦੋ ਕਿਸਾਨਾਂ ਦਾ ਤਾਂ ਸੁਕਾ ਸਕਦੇ ਹਾਂ, ਇੱਕ ਦੋ ਟਰਾਲੀਆਂ। ਉਹਦੇ ਵਿੱਚ ਵੀ ਸੁਕਾ ਕੇ ਜਦੋਂ ਅਸੀਂ ਭੇਜਦੇ ਹਾਂ, ਜਦੋਂ ਕਾਲਾ ਦਾਣਾ ਜਾਂਦਾ ਆ ਤੇ ਸਾਡੇ ਟਰੱਕ ਵਾਪਸ ਆਉਂਦੇ ਆ। ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਆ। ਦੇਖੋ, ਸਾਨੂੰ ਛਿਆਲੀ ਰੁਪਏ ਮਿਲਣੇ ਆ, ਛਿਆਲੀਆਂ 'ਚ ਅਸੀਂ ਵਿਕੇ ਤਾਂ ਹੈ ਨਹੀਂ ਗੇ ਹੁਣ, ਤੇ ਛਿਆਲੀਆਂ ਰੁਪਈਆਂ ਪਿੱਛੇ ਅਸੀਂ ਦੋ ਸੌ ਰੁਪਈਆ ਕਿੱਥੋਂ ਦਈਏ? ਫਿਰ ਕਹਿ ਦਿੰਦੇ ਆੜ੍ਹਤੀ ਹੈ ਜੀ ਲੁੱਟਦੇ। ਅਸੀਂ ਲੁੱਟਦੇ ਕੋਈ ਨਹੀਂ, ਬਿਲਕੁਲ ਕਿਸਾਨ, ਅਸੀਂ ਖੁਦ ਕਿਸਾਨ ਆ, ਕਿਸਾਨਾਂ ਦਾ ਸਾਥ ਦਿੰਦੇ ਪਏ ਹਾਂ। ਠੀਕ।
ਹੁਣ ਤੱਕ ਕਿੰਨੀ ਕੁ ਫਸਲ ਜਿਹੜੀ ਹੈ ਇਸ ਮੰਡੀ ਦੇ ਵਿੱਚ ਆਮਦ ਜਿਹੜੀ ਆ ਚੁੱਕੀ?
ਮੰਡੀ 'ਚ ਹਾਲੇ ਜ਼ਿਆਦਾ ਨਹੀਂ ਆਈ ਜੀ। ਹਰੇਕ ਆੜ੍ਹਤੀਏ ਕੋਈ ਕਿਸੇ ਕੋਲ ਦੋ ਤਿੰਨ ਚਾਰ ਹਜ਼ਾਰ ਬੋਰੀ ਲਾ ਲਓ, ਜੇ ਅਸੀਂ ਬਾਈ ਆੜ੍ਹਤੀਏ ਨੇ, ਬਾਈ ਤੋਂ ਛਿਆਲੀ ਪੰਜਾਹ ਹਜ਼ਾਰ ਬੋਰੀ, ਸੱਠ ਹਜ਼ਾਰ ਬੋਰੀ ਹਾਲੇ ਪਹੁੰਚੀ ਹੋਊਗੀ ਜੀ।
ਜੀ। ਪਰ ਕੀ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੁੰਦੇ ਆ, ਕਿਉਂਕਿ ਆੜ੍ਹਤੀ ਦਾ ਨੁਕਸਾਨ ਵੀ ਹੋਵੇ, ਕਿਸਾਨ ਦਾ ਨੁਕਸਾਨ ਨਹੀਂ ਹੋਵੇ?
ਅਸੀਂ ਬਿਲਕੁਲ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਐਤਕੀ ਕਿਸਾਨਾਂ ਨੂੰ ਮੌਸਮ ਦੀ ਮਾਰ ਪਈ ਆ, ਇਹਦਾ ਕੋਈ ਸਰਕਾਰੀ ਹੱਲ ਕੱਢਿਆ ਜਾਵੇ ਪ੍ਰਸ਼ਾਸਨ ਵੱਲੋਂ। ਇਹਦੇ ਵਿੱਚ ਜਿਹੜੇ ਦਾਣੇ ਡੈਮੇਜ ਹੋ ਗਏ ਆ, ਮੀਂਹ ਕਾਰਨ ਕਾਲੇ ਹੋ ਗਏ ਆ, ਉਹਦੇ ਲਈ ਕੋਈ ਇਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਜਾਵੇ, ਜਿਹੜਾ ਸੈਲਰ ਵਾਲੇ ਦਾ ਵੀ ਚੌਲ ਪੂਰਾ ਹੋ ਸਕੇ ਤੇ ਸਾਡੀ ਵੀ ਆ ਜੋ ਆ, ਸਾਡੀ ਵੀ ਲੇਬਰ ਜਿਹੜੀ ਆ, ਉਹ ਵੀ ਬਾਰ-ਬਾਰ ਸੁਕਾਉਣ ਤੇ ਕਦੀ ਇਹੀ ਕੰਮ ਕਰਨ ਤੋਂ ਉਹਨਾਂ ਨੇ ਵੀ ਹੱਥ ਖੜੇ ਕਰ ਦਿੱਤੇ ਆ।
ਆੜ੍ਹਤੀ ਕਹਿੰਦੇ ਕਿ ਮੋਰਚਰ ਦਾ ਖਿਆਲ ਰੱਖਿਆ ਜਾਵੇ, ਪਰ ਕਿਸਾਨ ਆਪਣੀ ਫਸਲ ਨੂੰ ਬਰਸਾਤ ਤੋਂ ਡਰਦਾ ਮੰਡੀਆਂ ਵਿੱਚ ਲੈ ਕੇ ਆ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਤਾਂ ਕਹਿੰਦਾ ਰਲ ਮਿਲ ਕੇ ਸਾਰਿਆਂ ਦੇ ਨਾਲ ਕੰਮ ਹੋਣਾ ਚਾਹੀਦਾ। ਆੜਤੀਆਂ ਦਾ ਵੀ ਸਹਿਯੋਗ ਹੋਣਾ ਚਾਹੀਦਾ, ਸੈਲਰ ਵਾਲਿਆਂ ਦਾ ਵੀ ਤੇ ਜ਼ਿਮੀਂਦਾਰਾਂ ਦਾ ਵੀ ਚਾਹੀਦਾ ਸਾਰਾ। ਇਹਦਾ ਜਿਹੜਾ ਹੁਣ ਕੁਦਰਤੀ ਆਫਤ ਹੈ, ਇਹਨੂੰ ਰਲ ਮਿਲ ਕੇ ਨਜਿੱਠਣਾ ਚਾਹੀਦਾ।
ਜਿਵੇਂ ਸਰਕਾਰ ਕਹਿੰਦੀ ਕਿ ਆਪਾਂ ਆੜ੍ਹਤੀਆਂ ਦਾ ਵੀ ਖਿਆਲ ਰੱਖਾਂਗੇ, ਕਿਸਾਨਾਂ ਦਾ ਵੀ ਖਿਆਲ ਰੱਖਾਂਗੇ, ਇਸ ਨੂੰ ਲੈ ਕੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ, ਕਿਸ ਤਰ੍ਹਾਂ ਦਾ?
ਸਰਕਾਰ ਨੂੰ ਚਾਹੀਦਾ ਸਾਰਿਆਂ ਦਾ ਹੱਲ ਕਰਨਾ ਚਾਹੀਦਾ, ਕਿਸੇ ਨੂੰ ਵੀ ਨਹੀਂ ਦੁਖੀ ਹੋਣ ਦੇਣਾ ਚਾਹੀਦਾ।
ਸਰ, ਮੰਡੀ ਮੰਡੀ ਭਰੀ ਹੋਈ ਆ ਔਰ ਕੀ ਕਾਰਨ ਹੈਗਾ ਕਿ ਜਿਹੜੀ ਇਹ ਮੋਰਚੇ ਦੀ ਸਮੱਸਿਆ ਵੱਡੀ ਸਮੱਸਿਆ?
ਜ਼ਿਮੀਂਦਾਰ ਕਾਹਲੀ ਕਰ ਰਿਹਾ, ਜਦ ਕਿ ਸਰਦਾਰ ਸਰਕਾਰ ਦੀਆਂ ਹਦਾਇਤਾਂ ਹੈ ਕਿ ਸਤਾਰਾਂ ਮੌਚਰੀ ਮੰਡੀ 'ਚ ਆਵੇ। ਜਿੰਨਾ ਝੋਨਾ ਮੰਡੀ 'ਚ ਹੁਣ ਆਇਆ, ਉਹ ਬਾਈ, ਤੇਈ, ਚੌਵੀ, ਪੱਚੀ, ਛੱਬੀ ਦਾ ਮੋਰਚਾ ਤਾਂ ਵੀ ਆਇਆ ਤੇ ਲੇਬਰਾਂ ਸਾਡੀਆਂ ਵੀ ਹੜਤਾਲ ਤੇ ਚਲ ਗਈਆਂ, ਕਿਉਂਕਿ ਉਹਨਾਂ ਨੂੰ ਇੱਕ ਇੱਕ ਢੇਰੀ ਤਿੰਨ ਤਿੰਨ ਦਿਨ ਖਿਲਾਰਨੀ ਪੈਂਦੀ ਆ ਤੇ ਉਹਨਾਂ ਨੂੰ ਮਿਹਨਤ ਉਹੀ ਮਿਲਦੀ ਆ ਜੋ ਕਿ ਇੱਕ ਮ- ਤੈਅ ਕੀਤੀ ਹੁੰਦੀ ਆ। ਇਸ ਕਰਕੇ ਲੇਬਰਾਂ ਵੀ ਅਸਮਰੱਥ ਆ ਝੋ ਗਿੱਲਾ ਝੋਨਾ ਲਾਉਣ ਤੋਂ। ਬੇਨਤੀ ਆ ਕਿਸਾਨ ਵੀਰਾਂ ਹੱਥ ਜੋੜ ਕੇ ਕਿ ਸੁੱਕਾ ਝੋਨਾ ਮੰਡੀ 'ਚ ਲਿਆਉਣ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਬਾਕੀ ਪ੍ਰਸ਼ਾਸਨ ਜਾਂ ਪੇਮੈਂਟਾਂ ਸਰਕਾਰ ਵੱਲੋਂ ਬਾਰਦਾਨੇ ਦੀ ਕੋਈ ਕਮੀ ਨਹੀਂ ਆ। ਪ੍ਰੋਬਲਮ ਸਿਰਫ ਕਿਸਾਨਾਂ ਵੱਲੋਂ ਕਮੀ ਆ ਕਿ ਉਹ ਆਪਣਾ ਝੋਨਾ ਗਿੱਲਾ ਨਾ ਵਢਾਉਣ। ਇਹ ਬੇਨਤੀ ਆ ਤਾਂ ਕਿ ਖੱਜਲ ਖੁਆਰੀ ਮੰਡੀ 'ਚ ਕਿਸਾਨਾਂ ਨਾ ਆਵੇ।
ਮੰਡੀ 'ਚ ਇਸ ਟਾਈਮ ਕੀ ਹਾਲਾਤ ਹੈਗੇ ਆ, ਜਿਹੜੀ ਫਸਲ ਪਈ ਹੋਈ ਹੈ, ਸ਼ੈੱਡ ਥੱਲੇ ਕਹਿ ਲਈਏ ਜਾਂ?
ਨਹੀਂ, ਸਭ ਠੀਕ ਆ, ਲਿਫਟਿੰਗ ਵੀ ਪੂਰੀ ਹੋ ਰਹੀ ਆ। ਗੱਲ ਸਮੱਸਿਆ ਸਿਰਫ ਗਿੱਲੇ ਝੋਨੇ ਦੀ ਆ ਜਿਹੜੀ ਆ ਰਹੀ ਆ। ਉਹ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਹੱਥ ਜੋੜ ਕੇ ਗਿੱਲਾ ਝੋਨਾ ਨਾ ਵਢਾਓ, ਤੁਹਾਡਾ ਨੁਕਸਾਨ ਆ। ਝਾੜ ਅੱਗੇ ਘੱਟ ਆ, ਬਾਕੀ ਜਿਹੜਾ ਝੋਨਾ ਗਿੱਲਾ ਵਢਾ ਕੇ ਲਿਆਉਂਗੇ, ਗਾਂਹ ਬਾਰਿਸ਼ ਆ, ਉਹ ਖਰਾਬ ਹੋਣ ਦਾ ਖਤਰਾ ਆ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਆ, ਸਬਰ ਸੰਤੋਖ ਦੇ ਨਾਲ ਆਪਣੀ ਫਸਲ ਨੂੰ ਸਾਂਭੋ, ਕਾਹਲੀ ਨਾ ਕਰੋ।
ਮੰਡੀਆਂ ਵਿੱਚ ਜਿਹੜੀ ਫਸਲ ਨੂੰ ਹੀ ਲੈ ਕੇ ਜਿਹੜੀ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਵਾ, ਜੇ ਉਹ ਇੱਕ ਮੋਰਚੇ ਦੀ ਜਿੱਥੇ ਇੱਕ ਗੱਲ ਚੱਲ ਰਹੀ ਹੈ, ਮੋਰਚੇ ਨੂੰ ਲੈ ਕੇ ਕਿਸਾਨ ਕਹਿੰਦੇ ਆ ਕਿ ਮੋਰਚੇ ਦਾ ਖਿਆਲ ਰੱਖਿਆ ਜਾਵੇ, ਪਰ ਦੂਸਰੇ ਪਾਸੇ ਆੜ੍ਹਤੀਆਂ ਵਾਸਤੇ ਜਿਹੜਾ ਕਿ ਇੱਕ ਵੱਡੀ ਪਰੇਸ਼ਾਨੀ ਦਾ ਅਹ, ਕਾਰਨ ਬਣਿਆ ਹੋਇਆ ਕਿ ਜੋ ਇਹ ਫਸਲ ਤਾਂ ਮੰਡੀਆਂ ਵਿੱਚ ਆਉਣੀ ਸ਼ੁਰੂ ਹੋ ਚੁੱਕੀ ਆ, ਪਰ ਉਸ ਮੋਰਚੇ ਨੂੰ ਲੈ ਕੇ ਜਿਹੜੀ ਇੱਕ ਕਸ਼ਮਕਸ਼ ਚੱਲਦੀ, ਭਾਵੇਂ ਕਿ ਮੰਡੀ ਦੇ ਵਿੱਚ ਬਹੁਤ ਸਾਰੇ ਵੱਡੇ ਤੇ ਅੰਬਾਰ ਜਿਹੜੇ ਲੱਗੇ ਹੋਏ ਨਜ਼ਰ ਆ ਰਹੇ, ਕਈ ਥਾਵਾਂ ਜਿਹੜੀ ਝੋਨੇ ਦੀ ਫਸਲ ਜਿਹੜੀ ਆ ਸੁਕਾਉਣ ਵਾਸਤੇ ਅਹ, ਰੱਖੀ ਗਈ ਆ ਕਿ ਔਰ ਲਗਾਤਾਰ ਸਰਕਾਰ ਤੇ ਇਹ ਇੱਕ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਨੂੰ ਕਿ ਆੜ੍ਹਤੀਆਂ ਦਾ ਖਿਆਲ ਰੱਖਦੇ ਹੋਏ, ਕਿਸਾਨਾਂ ਦਾ ਖਿਆਲ ਰੱਖਦੇ ਹੋਏ ਕਿਤੇ ਨਾ ਕਿਤੇ ਜਿਹੜੀ ਉਹਨਾਂ ਨੂੰ ਰਿਆਇਤ ਕੀਤੀ ਜਾਵੇ ਤਾਂ ਜੋ ਕਿ ਉਹਨਾਂ ਦੀ ਫਸਲ ਦੀ ਚੁਕਾਈ ਜਿਹੜੀ ਕਿ ਸਮੇਂ ਸਿਰ ਹੋ ਸਕੇ। ਤੁਸੀਂ ਦੇਖਦੇ ਰਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, Tanda.